ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਸੋਹਣੀ, ਬਹੁਤ ਪਿਆਰੀ ਰੇਂਜ ਦੇ ਉੱਪਰ ਲੈ ਕੇ ਆਏ ਹਾਂ। ਫੈਬਰਿਕ ਮੈਂ ਇਹਦੇ ਵਿੱਚ ਤੁਹਾਨੂੰ ਦੋ ਤਿੰਨ ਫੈਬਰਿਕ ਦਿਖਾਉਂਗੀ, ਠੀਕ ਹੈ ਜੀ। ਇੱਕ ਸੈੱਟ ਆਪਣੇ ਕੋਲ ਆਇਆ ਵਾ, ਇਹ ਲਾਈਨਿੰਗ ਜਿਹੜੀ ਬਰਬਰੀ ਚੱਲ ਰਹੀ ਹੈ, ਟੈਬੀ ਲਾਈਨਿੰਗ ਆ ਜਾਂ ਬਰਬਰੀ ਆ, ਠੀਕ ਹੈ ਜੀ, ਉਹਦੇ ਸੂਟ ਨੇ। ਇੱਕ ਹੈਗੇ ਆਪਣੇ ਕੋਲ ਵਿਸਕੋਸ ਜਾਰਜਟ ਦੇ ਉੱਪਰ ਬਹੁਤ ਸੋਹਣਾ ਡਿਜ਼ਾਈਨ ਆਇਆ ਬਣ ਕੇ ਤਿੰਨ ਕਲਰਾਂ ਦੇ ਉੱਪਰ। ਇੱਕ ਮੈਂ ਮਸਲੀਨ ਸ਼ਿਮਰ ਲੈ ਕੇ ਆਈ ਹਾਂ, ਬਹੁਤ ਸੋਹਣੀ ਦੁਪੱਟਿਆਂ ਦੇ ਨਾਲ। ਤਿੰਨ ਸੈੱਟ ਨੇ, ਤਿੰਨੇ ਸੈੱਟ ਪੂਰੇ ਸੁਪਰ ਡੁਪਰ ਆ, ਮਤਲਬ ਕਿ ਕਿਸੇ ਦੇ ਸਿੰਗਲ ਸਿੰਗਲ ਪੀਸ ਵੀ ਨੇ, ਸੋਲੋ ਸੋਲੋ ਨੇ ਤੇ ਕਈਆਂ ਦੇ ਵਿੱਚ ਕਲਰ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਕਲੈਕਸ਼ਨਾਂ ਕਿੱਦਾਂ ਦੀਆਂ ਲੱਗਦੀਆਂ ਨੇ। ਬਾਕੀ ਜਿਹੜੀਆਂ ਭੈਣਾਂ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ ਨੇ, ਸ਼ਾਪ ਦਾ ਟਾਈਮਿੰਗ ਹੈਗਾ ਜੀ ਦਸ ਤੋਂ ਪੰਜ। ਦਸ ਤੋਂ ਪੰਜ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਬਸ ਇੱਕ ਕਾਲ ਕਰਕੇ ਜਰੂਰ ਆਇਓ ਤਾਂ ਕਿ ਤੁਹਾਨੂੰ ਅਟੈਂਡ ਕਰ ਸਕੀਏ, ਤੁਹਾਡਾ ਗੇੜਾ ਇੰਨੀ ਦੂਰ ਨਾ ਲੱਗੇ। ਪੇਮੈਂਟ ਦਾ ਮੈਥਡ ਆਨਲਾਈਨ ਹੀ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਆਨਲਾਈਨ ਪੇਮੈਂਟ ਕਰਕੇ ਨਾਲ ਦੀ ਨਾਲ ਤੁਸੀਂ ਆਪਣੇ ਸੂਟਾਂ ਦੀ ਬੁਕਿੰਗ ਕਰਵਾ ਸਕਦੇ ਹੋ, ਠੀਕ ਹੈ ਜੀ। ਅੱਜ ਦੀ ਲੋ ਜੀ ਦਿਖਾਉਣੀ ਆ ਤੁਹਾਨੂੰ ਅੱਜ ਦੀ ਕਲੈਕਸ਼ਨ। ਪਹਿਲਾਂ ਮੈਂ ਇੱਕ ਸੂਟ ਤੁਹਾਨੂੰ ਦਿਖਾਉਣੀ ਆ, ਇਹ ਆਪਣੇ ਕੋਲ ਸੋਲੋ ਹੀ ਆਇਆ। ਇਹ ਵਾਈਟ ਬਲੈਕ ਤੇ ਦੋ ਕਲਰਾਂ ਦੇ ਉੱਪਰ ਹੀ ਆ ਰਹੇ ਆ। ਵਾਈਟ ਇਹਦਾ ਸੇਲ ਆ ਜੀ, ਬਲੈਕ ਕਲਰ ਆਪਣੇ ਕੋਲ ਅਵੇਲੇਬਲ ਆ। ਬਹੁਤ ਜ਼ਿਆਦਾ ਟ੍ਰੈਂਡਿੰਗ ਤੇ ਚੱਲ ਰਿਹਾ ਇਸ ਟਾਈਮ। ਪਿਓਰ ਜਾਮ ਦੇ ਉੱਪਰ ਆ, ਪਿਓਰ ਜਾਮ ਦੇ ਉੱਪਰ ਰਹੂਗੀ ਡਿਜ਼ਾਈਨਿੰਗ, ਬਹੁਤ ਸੋਹਣੀ ਸੁਪਰ ਡੁਪਰ ਡਿਜ਼ਾਈਨਿੰਗ ਆ। ਸਾਰਾ ਟੋਟਲੀ ਥ੍ਰੈਡ ਦਾ ਕੰਮ ਮਿਲੂਗਾ, ਹੈਂਡ ਦੇ ਨਾਲ ਟੱਚ ਮਿਲੂਗਾ। ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ। ਆਲ ਓਵਰ ਸੂਟ ਰਹੂਗਾ ਬਲੈਕ ਕਲਰ ਦੇ ਉੱਪਰ। ਸਾਰੇ ਦੇਖੋ ਚਾਕਾਂ ਦੇ ਉੱਪਰ ਤੁਹਾਨੂੰ ਘੇਰੇ ਦੀ ਸਾਰੀ ਕਢਾਈ ਮਿਲੂਗੀ, ਗਲੇ ਦੇ ਉੱਪਰ ਤੁਹਾਨੂੰ ਫਰੰਟ ਪੂਰੀ ਫੁੱਲ ਹੈਵੀ ਮਿਲੂਗੀ, ਯਾਨੀ ਕਿ ਬਹੁਤ ਪਿਆਰਾ ਡਿਜ਼ਾਈਨ ਆ ਇਹ। ਨਾਲ ਇਹਦੇ ਦੁਪੱਟਾ ਵਾ ਜੀ, ਹਾਫ ਪਿਓਰ ਦਾ ਦੁਪੱਟਾ ਲੱਗਿਆ ਹੋਇਆ, ਨਾਲ ਫੋਰ ਸਾਈਡ ਸਾਰੇ ਫਿਨਿਸ਼ਿੰਗ ਲੈਸ ਲੱਗੀ ਹੋਈ ਆ, ਬਹੁਤ ਸੋਹਣੀ ਨਾਲ ਫਿਨਿਸ਼ਿੰਗ ਲੈਸ ਆ, ਕਰੋਸ਼ੀਆ ਲੈਸ ਦੇ ਨਾਲ ਟਾਈ ਡਾਈ ਦੁਪੱਟਾ ਬਣਿਆ ਹੋਇਆ। ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ। ਸੋ ਜਿਹੜੀਆਂ ਭੈਣਾਂ ਨੂੰ ਵੀ ਇਹ ਵਾਲਾ ਪੀਸ ਚਾਹੀਦਾ ਹੋਇਆ ਹਨਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਪੀਸ ਬਹੁਤ ਸੋਹਣਾ, ਬਹੁਤ ਹੀ ਪਿਆਰਾ ਸਿੰਗਲ ਪੀਸ ਆ ਇਹ, ਕਿਉਂਕਿ ਸੋਲੋ ਹੀ ਆਉਂਦਾ ਇਹ ਵਾਲਾ ਡਿਜ਼ਾਈਨ। ਇੱਕ ਵਾਈਟ ਤੇ ਆ ਰਿਹਾ, ਇੱਕ ਬਲੈਕ ਤੇ ਆ ਰਿਹਾ। ਵਾਈਟ ਵਾਲਾ ਆਪਣੇ ਕੋਲ ਸੇਲ ਹੋ ਗਿਆ ਸੀ ਜਦੋਂ ਆਪਾਂ ਸਟੇਟਸ ਲਾਇਆ ਸੀ, ਬਲੈਕ ਵਾਲਾ ਹਜੇ ਅਵੇਲੇਬਲ ਆ, ਸੋ ਉਹ ਆਪਾਂ ਵੀਡੀਓ 'ਚ ਪਾ ਦਿੱਤਾ। ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਫਟਾਫਟ ਸਕਰੀਨਸ਼ਾਟ ਲਈ ਚੱਲਿਓ ਤੇ ਆਰਡਰ ਕਰੀ ਚੱਲਿਓ। ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ।
ਨੈਕਸਟ ਹੈਗਾ ਆਪਣੇ ਕੋਲ ਫੋਟੋ ਵਾਲਾ ਡਿਜ਼ਾਈਨ। ਇਹ ਵੀ ਬਹੁਤ ਟ੍ਰੈਂਡਿੰਗ ਦੇ ਵਿੱਚ ਆ। ਬਾਕੀ ਜਾਰਜੱਟ ਦਾ ਬੇਸ ਆ। ਗਰਮੀਆਂ ਦੇ ਵਿੱਚ ਜਿਹੜੀਆਂ ਭੈਣਾਂ ਸੋਚਦੀਆਂ ਰਹਿੰਦੀਆਂ ਨਾ ਵੀ ਕੀ ਪਾਈਏ, ਜੇ ਆਪਾਂ ਕਿਸੇ ਫੰਕਸ਼ਨ ਤੇ ਜਾਣਾ, ਕਿਸੇ ਪਾਰਟੀ ਤੇ ਜਾਣਾ ਜਾਂ ਕੁਛ ਕਿਤੇ ਵੀ, ਮਤਲਬ ਕਿ ਜਿੱਥੇ ਆਪਾਂ ਨੂੰ ਕੁਛ ਕੁ ਹੈਵੀ ਸੂਟਾਂ ਦੀ ਲੋੜ ਪੈਂਦੀ ਆ, ਤਾਂ ਉੱਥੇ ਤੁਸੀਂ ਫੈਬਰਿਕ ਦਾ ਸੋਚਦੇ ਰਹਿੰਦੇ ਹੋ ਵੀ ਕਿਹੜਾ ਫੈਬਰਿਕ ਯੂਜ਼ ਕਰੀਏ ਗਰਮੀਆਂ ਦੇ ਵਿੱਚ। ਇਹ ਸੋਚ ਹਰੇਕ ਭੈਣ ਨੂੰ ਖੜੀ ਰਹਿੰਦੀ ਆ। ਸੋ ਇਹ ਵਿਸਕੋਸ ਜਾਰਜੱਟ ਆ, ਜਿਹਨੂੰ ਤੁਸੀਂ ਗਰਮੀਆਂ ਦੇ ਵਿੱਚ ਵੀ ਵੀਅਰ ਕਰ ਸਕਦੇ ਹੋ ਤੇ ਸਿਆਲਾਂ ਵਿੱਚ ਤਾਂ ਵੀਅਰ ਕਰ ਹੀ ਸਕਦੇ ਹੋ। ਸਾਰਾ ਬਲੈਕ ਕਲਰ ਦੇ ਉੱਪਰ ਬਲੈਕ ਥ੍ਰੈਡ ਦਾ ਇੰਨਾ ਜ਼ਿਆਦਾ ਟ੍ਰੈਂਡ ਆ, ਸਿੰਗਲ ਥ੍ਰੈਡ ਦਾ ਬਹੁਤ ਜ਼ਿਆਦਾ ਟ੍ਰੈਂਡ ਆ। ਬੁਟੀਕਾਂ ਤੇ ਸਪੈਸ਼ਲੀ ਸੂਟ ਰੈਡੀ ਹੋ ਰਹੇ ਨੇ ਕਲਰਾਂ ਦੇ ਉੱਪਰ ਬਲੈਕ ਕਲਰ ਦੇ ਕੰਟਰਾਸਟ ਦੇ ਨਾਲ। ਸੋ ਜਿਹੜੀਆਂ ਭੈਣਾਂ ਉਹ ਵਾਲੇ ਸੂਟ ਆਪਾਂ ਕਹਿ ਦਿੰਦੇ ਆ ਵੀ ਮਹਿੰਗੇ ਪੈ ਜਾਂਦੇ ਆ, ਤਾਂ ਇਹ ਵਿਸਕੋਸ ਜਾਰਜੱਟ, ਦਾਣੇਦਾਰ ਜਾਰਜੱਟ ਨਹੀਂ, ਲੜਨ ਵਾਲੀ ਜਾਰਜੱਟ ਨਹੀਂ, ਵਿਸਕੋਸ ਦੀ ਬਿਲਕੁਲ ਸੌਫਟ ਵਾਲੀ ਕੁਆਲਿਟੀ ਆ। ਗਲੇ ਦਾ ਡਿਜ਼ਾਈਨ ਚੈੱਕ ਕਰ ਲਓ, ਚਾਕਾਂ ਦਾ ਡਿਜ਼ਾਈਨ ਚੈੱਕ ਕਰ ਲਓ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਡਿਜ਼ਾਈਨ ਆਇਆ ਬਣ ਕੇ। ਸੇਮ ਤੁਹਾਨੂੰ ਬਾਹਾਂ ਦੇ ਉੱਪਰ ਮਿਲੂਗਾ, ਸੇਮ ਸਾਰਾ ਥ੍ਰੈਡ ਦਾ ਕੰਮ ਆ। ਇੱਕ ਇੱਕ ਟਾਂਕਾ ਜਾਣੀ ਕਿ ਮੂੰਹੋਂ ਬੋਲਦਾ, ਇੰਨਾ ਸੋਹਣਾ ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ, ਬਹੁਤ ਹੀ ਪਿਆਰਾ। ਨਾਲ ਇਹਦੇ ਦੁਪੱਟਾ ਮਿਲੂਗਾ ਜੀ ਸੇਮ ਜਾਰਜੱਟ ਦੇ ਉੱਪਰ ਹੀ। ਦੁਪੱਟਿਆਂ ਦੀ ਗ੍ਰੇਸ ਬਹੁਤ ਵਧੀਆ, ਬਹੁਤ ਸੋਹਣੀ ਆ। ਫਿਨਿਸ਼ਿੰਗ ਲੈਸਿਸ ਵਗੈਰਾ ਲੱਗੀਆਂ ਹੋਈਆਂ ਨੇ, ਕਢਾਈ ਵੀ ਮਿਲੂਗੀ ਦੁਪੱਟੇ ਦੇ ਉੱਪਰ, ਦੁਪੱਟਾ ਵੀ ਪੂਰਾ ਖੁੱਲਾ ਡੁੱਲਾ ਮਿਲੂਗਾ। ਲਓ ਜੀ, ਦੁਪੱਟੇ ਦੀ ਲੰਬਾਈ ਚੌੜਾਈ ਦੇਖ ਲਓ ਕਿੰਨੀ ਪਿਆਰੀ ਆ, ਕਿੰਨੀ ਸੋਹਣੀ ਆ। ਵਿਸਕੋਸ ਜਾਰਜਟ ਦਾ ਦੁਪੱਟਾ ਰਹੂਗਾ। ਫੋਰ ਸਾਈਡ ਸਾਰੇ ਕਰੋਸ਼ੀਆ ਲੈਸ ਬਲੈਕ ਕਲਰ ਦੀ ਲੱਗੀ ਆ। ਇਸ ਤਰ੍ਹਾਂ ਕੋਨਿਆਂ ਦੇ ਉੱਪਰ ਬਲੈਕ ਕਲਰ ਦੇ ਥ੍ਰੈਡ ਦੇ ਨਾਲ ਵਰਕ ਕੀਤਾ ਹੋਇਆ। ਬਹੁਤ ਸੋਹਣੇ ਪੀਸ ਰੈਡੀ ਹੋਏ ਨੇ, ਤਿੰਨ ਪੀਸ ਆ, ਤਿੰਨ ਕਲਰਾਂ ਉੱਪਰ ਇਹ ਵਾਲਾ ਡਿਜ਼ਾਈਨ ਆਪਣੇ ਕੋਲ ਰੈਡੀ ਹੋ ਕੇ ਆਇਆ। ਬਹੁਤ ਸੋਹਣਾ ਸੁਪਰ ਡਿਜ਼ਾਈਨ ਆ ਤੇ ਦੁਪੱਟੇ ਪੂਰੇ ਖੁੱਲੇ ਡੁੱਲੇ ਆ। ਦੁਪੱਟਿਆਂ ਦੀ ਲੰਬਾਈ ਚੌੜਾਈ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਦੁਪੱਟੇ ਸੋਹਣੇ ਬਹੁਤ ਆ ਨਾ।
ਹੂੰ, ਖੁੱਲੇ ਡੁੱਲੇ ਆ ਵੀ।
ਨੰਬਰ ਰਹੂਗਾ ਜੀ ਦੋ, ਦੋ ਨੰਬਰ ਸੂਟ ਰਹੂਗਾ। ਨੈਕਸਟ ਵਾਲਾ ਇਹਦੇ ਵਿੱਚ ਕਲਰ ਮਿਲੂਗਾ ਤੁਹਾਨੂੰ ਮਾਊਸ ਸ਼ੇਡ। ਆ ਲਓ, ਨੈਕਸਟ ਕਲਰ ਇਹਦੇ ਵਿੱਚ ਰਹੂਗਾ ਮਾਊਸ, ਸੇਮ ਰਹੂਗਾ ਇਹਦੇ ਨਾਲ ਵੀ ਦੁਪੱਟਾ, ਉਸੇ ਤਰ੍ਹਾਂ ਹੀ ਸਾਰਾ ਵਰਕ ਹੋਇਆ ਹੋਇਆ, ਫੋਰ ਸਾਈਡ ਲੈਸ ਦੇ ਨਾਲ ਫਿਨਿਸ਼ਿੰਗ। ਕਲਰ ਇਹਦੇ ਇੰਨੇ ਪਿਆਰੇ ਆਏ ਆ, ਤਿੰਨੇ ਦੇ ਤਿੰਨੇ ਅਲੱਗ ਜੇ, ਡਿਫਰੈਂਟ ਜੇ। ਇਹ ਕਲਰ ਰੇਅਰ ਹੀ ਭੈਣ ਕਿਸੇ ਕੋਲ ਹੋਣਗੇ, ਕਿਉਂਕਿ ਤਿੰਨੇ ਦੇ ਤਿੰਨੇ ਹੀ ਸ਼ੇਡ ਡਿਫਰੈਂਟ ਨੇ। ਨੰਬਰ ਹੈਗਾ ਜੀ ਤਿੰਨ, ਤਿੰਨ ਨੰਬਰ ਸੂਟ ਰਹੂਗਾ ਇਹ ਵਾਲਾ ਡਿਜ਼ਾਈਨ। ਆ ਲਓ, ਨੈਕਸਟ ਇਹਦੇ ਵਿੱਚ ਤੁਹਾਨੂੰ ਮਿਲੂਗਾ ਪਿਆਜੀ ਜਿਹਾ ਸ਼ੇਡ ਆ, ਇਹ ਲਾਈਟ ਜਿਹਾ ਪਿਆਜੀ ਸ਼ੇਡ, ਬਹੁਤ ਪਿਆਰਾ, ਬਲੈਕ ਕਲਰ ਦੇ ਨਾਲ ਥ੍ਰੈਡ ਕੰਮ ਆ ਬਲੈਕ ਦਾ ਹੋਇਆ, ਇੰਨਾ ਸੋਹਣਾ ਤਿੰਨੇ ਕਲਰਾਂ ਦੇ ਉੱਪਰ ਲੱਗ ਰਿਹਾ। ਜਿਹੜਾ ਮਰਜ਼ੀ ਤੁਸੀਂ ਕਲਰ ਲੈ ਸਕਦੇ ਹੋ, ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਹੀ ਰੇਅਰ ਨੇ ਤੇ ਬਹੁਤ ਹੀ ਪਿਆਰੇ ਨੇ ਤੇ ਸੇਮ ਡਿਜ਼ਾਈਨ ਆ ਤਿੰਨੇ ਸੂਟਾਂ ਦਾ। ਨੰਬਰ ਹੈਗਾ ਜੀ ਚਾਰ, ਆ ਲਓ ਜੀ, ਨੈਕਸਟ ਵਾਲਾ ਡਿਜ਼ਾਈਨ, ਟੈਬ ਦੀ ਲਾਈਨਿੰਗ ਆ ਇਹ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਇਸ ਤਰ੍ਹਾਂ ਰਹੂਗੀ ਇਹਦੀ ਸ਼ਰਟ ਦੀ ਲੁੱਕ। ਸਾਰੀ ਪ੍ਰਿੰਟਡ ਸ਼ਰਟ, ਰਸਟ ਕਲਰ ਦਾ ਸੂਟ ਰਹੂਗਾ। ਰਸਟ ਕਲਰ ਦਾ ਕਲਰ ਕੰਟਰਾਸਟ ਆ ਇਹਦਾ, ਨਾਲ ਰਸਟ ਕਲਰ ਦੀ ਹੋਈ ਆਊਗੀ ਮਸਲੀਨ ਦੀ ਬਾਟਮ ਤੇ ਨਾਲ ਇਹਨਾਂ ਦੇ ਵੀ ਦੁਪੱਟੇ ਬਹੁਤ ਪਿਆਰੇ, ਬਹੁਤ ਸੋਹਣੇ ਆਉਣਗੇ। ਇਦਾਂ ਰਹੂਗਾ ਇਹਦੀ ਦੁਪੱਟੇ ਦੀ ਲੁੱਕ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਵਾ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਸਿਰ ਤੇ ਰੱਖੋ ਹਨਾ, ਲੈਸਿਸ ਫਿਨਿਸ਼ਿੰਗ ਪੱਟੀਆਂ ਨਾਲ ਰੈਡੀ ਕਰਨੇ ਆ ਉਹ ਵੀ ਹੋ ਜਾਣਗੇ, ਸਿੰਪਲ ਤੁਸੀਂ ਪਾਈਪਿੰਗ ਲਗਾਉਣੀ ਆ ਉਹ ਵੀ ਹੋ ਜੂਗੀ। ਜਿਵੇਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਬਹੁਤ ਵਧੀਆ ਸਰਦਾਰੀ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਨਿੱਕੇ ਮੋਟੇ ਫੰਕਸ਼ਨਾਂ ਤੇ ਬਹੁਤ ਸੋਹਣੇ ਰੈਡੀ ਕਰਕੇ ਪਾ ਸਕਦੇ ਹੋ ਸੂਟਾਂ ਨੂੰ।
ਨੰਬਰ
ਨੰਬਰ ਹੈਗਾ ਜੀ ਪੰਜ, ਪੰਜ ਨੰਬਰ ਸੂਟ ਰਹੂਗਾ। ਨੈਕਸਟ ਕਲਰ ਇਹਦੇ ਵਿੱਚ ਮਿਲੂਗਾ ਤੁਹਾਨੂੰ, ਡਿਜ਼ਾਈਨ ਤੇ ਪ੍ਰਿੰਟਿੰਗ ਚੇਂਜ ਹੋ ਜੂਗੀ। ਆ ਲਓ, ਇਹ ਬੈਂਗਣੀ ਸ਼ੇਡ ਦੇ ਉੱਪਰ ਆ ਗਿਆ, ਡਾਰਕ ਜਿਵੇਂ ਪਰਪਲ ਸ਼ੇਡ ਕਹਿ ਲਈਏ ਆਪਾਂ, ਜਿਹੜਾ ਥੋੜਾ ਜਿਹਾ ਕਲਾਉਨ ਦੇ ਵਿੱਚ ਪਰਪਲ ਹੁੰਦਾ ਨਾ, ਉਹ ਵਾਲਾ ਪਰਪਲ ਸ਼ੇਡ। ਇਹਦੀ ਵੀ ਪ੍ਰਿੰਟਿੰਗ ਬਹੁਤ ਪਿਆਰੀ ਆ, ਬਹੁਤ ਸੋਹਣੀ ਆ। ਨਾਲ ਇਹਦੇ ਸੇਮ ਵਿਸਕੋਸ ਮਸਲੀਨ ਦੀ ਆਊਗੀ ਬਾਟਮ ਤੇ ਨਾਲ ਇਹਦੇ ਸੇਮ ਹੀ ਆਊਗਾ ਜੀ ਦੁਪੱਟਾ। ਹਲੋ ਜੀ, ਦੁਪੱਟਿਆਂ ਦੀ ਲੰਬਾਈ ਚੌੜਾਈ ਜਿਵੇਂ ਮਰਜ਼ੀ ਤੁਸੀਂ ਯਾਨੀ ਕਿ ਸਿਰ ਤੇ ਵੀਅਰ ਕਰੋ, ਬੁੱਕਲ ਮਾਰੋ ਦੁਪੱਟਿਆਂ ਦੀ, ਬਹੁਤ ਸੋਹਣੇ ਦੁਪੱਟੇ ਨੇ। ਵਿਸਕੋਸ ਦੀ ਕੁਆਲਿਟੀ ਲੱਗੀ ਆ ਸਾਰੀ ਸ਼ਰਟ ਦੀ, ਸਾਰੀ ਬਾਟਮ ਦੀ, ਸਾਰੇ ਦੁਪੱਟੇ ਦੀ, ਬਹੁਤ ਸੋਹਣੀ ਸਾਰੀ ਚੀਜ਼ ਰੈਡੀ ਹੋਈ ਹੋਈ ਹੈ। ਮੈਂ ਭੁੱਲੀ ਜਾਂਦੀ ਹਾਂ। ਛੇ ਨੰਬਰ ਸੂਟ, ਨੰਬਰ ਰਹੂਗਾ ਜੀ ਛੇ। ਨੈਕਸਟ ਵਾਲਾ ਦੇਖ ਲਓ, ਲਾਈਟ ਜਿਹਾ ਕਲਰ ਆ ਗਿਆ ਜੀ, ਗ੍ਰੇ ਕਲਰ। ਆ ਲਓ ਜੀ, ਗ੍ਰੇ ਕਲਰ ਦੇ ਉੱਪਰ ਹੈ ਇਹ ਵਾਲਾ ਪੀਸ, ਬਹੁਤ ਹੀ ਪਿਆਰਾ। ਨਾਲ ਸੇਮ ਆਊਗੀ ਗ੍ਰੇ ਕਲਰ ਦੀ ਇਹ ਪਲੇਨ ਬਾਟਮ। ਬਾਟਮ ਸਾਰੀ ਇਹਦੀ ਪ੍ਰਿੰਟਡ ਰਹੂਗੀ, ਡਿਜੀਟਲ ਰਹੂਗੀ। ਪੱਚੀ ਸੌ ਵਾਲਾ ਸੂਟ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਜਾਣੀ ਕਿ ਆਪਾਂ ਸਾਰਾ ਰਸ਼ੀਆ ਬ੍ਰਾਂਡ ਦੇ ਜਿੰਨੀ ਕਲੈਕਸ਼ਨ ਦਿਖਾ ਰਹੀ ਆ, ਸਾਰੇ ਪੂਰੇ ਟੌਪ ਦੇ ਬ੍ਰਾਂਡਾਂ ਦੀ ਆ। ਇਹ ਜਿੰਨੇ ਵੀ ਆਹ ਵਾਲੇ ਪੀਸ ਨੇ, ਸਾਰੇ ਰਸ਼ੀਆ ਬ੍ਰਾਂਡ ਦੇ ਨੇ, ਬਹੁਤ ਸੋਹਣੇ ਪੀਸ ਨੇ ਤੇ ਰੇਟ ਆਪਾਂ ਦੇ ਰਹੇ ਹਾਂ ਸਿਰਫ ਦੋ ਹਜ਼ਾਰ ਪੰਜਾਹ। ਲਓ ਜੀ, ਨਾਲ ਇਹਦੇ ਸੇਮ ਆਊਗਾ ਦੁਪੱਟਾ। ਬਹੁਤ ਸੋਹਣਾ ਗ੍ਰੇ ਕਲਰ ਦਾ ਪੀਸ ਆ, ਬਹੁਤ ਹੀ ਪਿਆਰਾ ਤੇ ਸਾਰੀ ਵਿਸਕੋਸ ਦੀ ਕੁਆਲਿਟੀ ਆ। ਬਾਕੀ ਇਹ ਵਾਲੇ ਪੀਸਾਂ 'ਚੋਂ ਬਹੁਤ ਸੋਹਣੀ ਫਰੈਗਰੈਂਸ ਆਉਂਦੀ ਆ, ਜਦੋਂ ਖੋਲਦੇ ਆ ਨਾ ਬਹੁਤ ਸੋਹਣੀ ਖੁਸ਼ਬੂ ਆਉਂਦੀ ਆ। ਤੇ ਇਹ ਖੁਸ਼ਬੂ ਆਈ ਨਹੀਂ ਹੈਗਾ ਵੀ ਆਪਾਂ ਧੋਤਾ ਤਾਂ ਚਲੀ ਜਾਊਗੀ, ਬਹੁਤ ਦੇਰ ਤੱਕ ਇਹ ਵਾਲੀ ਚੱਲਦੀ ਆ ਜੀ, ਚਾਹੇ ਕਈ ਧੋ ਪੈ ਜਾਂਦੇ ਆ, ਇਸੇ ਤਰ੍ਹਾਂ ਹੀ ਰਹਿੰਦੀ ਆ ਕਿਉਂਕਿ ਇਹਦੇ ਵਿੱਚ ਥ੍ਰੈਡ ਯੂਜ਼ ਹੁੰਦਾ। ਸੱਤ ਨੰਬਰ ਰਹੂਗਾ ਜੀ ਸੂਟ, ਬਹੁਤ ਹੀ ਸੋਹਣਾ ਜਿਹਾ ਤੇ ਬਹੁਤ ਹੀ ਪਿਆਰਾ ਜਿਹਾ। ਨੈਕਸਟ ਹੈਗਾ ਮਜੈਂਟਾ ਪਿੰਕ ਸ਼ੇਡ ਦੇ ਉੱਪਰ ਇਹ ਸ਼ਿਮਰ ਦਾ ਟੱਚ ਆ ਗਿਆ ਇਹਦੇ ਵਿੱਚ, ਸਾਰੀ ਤੁਹਾਨੂੰ ਸ਼ਿਮਰ ਦਾ ਟੱਚ ਮਿਲੂਗਾ ਇਹਦੇ ਵਿੱਚ। ਆਲ ਓਵਰ ਸੂਟ ਆ ਇਹ, ਆਲ ਓਵਰ ਸੂਟ ਹੈ ਜੀ, ਪੰਜ ਮੀਟਰ ਦੀ ਪ੍ਰੋਪਰ ਕੱਟ ਰਹੂਗੀ। ਡਿਜ਼ਾਈਨਿੰਗ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਸੋਹਣੀ ਫ੍ਰੈਗਨੈਂਸ ਆ ਤੇ ਸ਼ਿਮਰ ਦਾ ਟੱਚ ਆ ਵਿੱਚ। ਮਸਲੀਨ ਸ਼ਿਮਰ ਆਪਾਂ ਇਹਨੂੰ ਕਹਿ ਸਕਦੇ ਆ, ਮਸਲੀਨ ਸ਼ਿਮਰ ਦੇ ਉੱਪਰ ਇਹ ਵਾਲਾ ਪੀਸ ਆ। ਨਾਲ ਇਹਦੇ ਸੇਮ ਮਿਲੂਗਾ ਤੁਹਾਨੂੰ ਦੁਪੱਟਾ ਵਿਸਕੋਸ ਮਸਲੀਨ ਦਾ ਹੀ। ਆ ਲਓ ਜੀ, ਵਿਸਕੋਸ ਮਸਲੀਨ ਦਾ ਪੂਰਾ ਖੁੱਲਾ ਡੁੱਲਾ ਦੁਪੱਟਾ ਮਿਲ ਰਿਹਾ ਤੁਹਾਨੂੰ ਇਹਦੇ ਨਾਲ। ਬਹੁਤ ਸੋਹਣੀ ਕੁਆਲਿਟੀ ਆ ਦੁਪੱਟਿਆਂ ਦੀ ਵੀ, ਬਿਲਕੁਲ ਹੀ ਸੌਫਟ ਵਾਲੀ। ਤੇ ਨਾਲ ਇਹਦਾ ਨੰਬਰ ਹੈਗਾ ਜੀ ਅੱਠ, ਅੱਠ ਨੰਬਰ ਰਹੂਗਾ ਪੀਸ ਦਾ ਨੰਬਰ ਜੀ। ਨੈਕਸਟ ਜਿਹੜਾ ਮੈਂ ਸੈੱਟ ਦਿਖਾ ਰਹੀ ਹਾਂ, ਇਹ ਵੀ ਸੇਮ ਕੱਪੜੇ ਦੇ ਉੱਪਰ ਮਸਲੀਨ ਸ਼ਿਮਰ ਦਾ ਹੀ ਹੈ। ਇਹ ਵਾਲਾ ਸੋਲੋ ਪੀਸ ਹੈ, ਇਹਦੇ ਵਿੱਚ ਕੋਈ ਕਲਰ ਡਿਜ਼ਾਈਨ ਕੁਛ ਨਹੀਂ ਹੈਗਾ। ਆਹ ਵਾਲਾ ਜਿਹੜਾ ਪੀਸ ਨੇ, ਇਹਨਾਂ ਵਿੱਚ ਚਾਰ ਕਲਰ ਨੇ, ਇੰਗਲਿਸ਼ ਦਾ ਚਾਰਟ ਆਇਆ ਇਹ ਤੇ ਰਹਿਣਗੇ ਸੇਮ ਮਸਲੀਨ ਸ਼ਿਮਰ ਦੇ ਉੱਪਰ। ਬ੍ਰਾਂਡ ਰਹੂਗਾ ਜੀ ਪ੍ਰਗਤੀ, ਪ੍ਰਗਤੀ ਬ੍ਰਾਂਡ ਦੇ ਸੁਪਰ ਬ੍ਰਾਂਡ ਆ। ਆ ਲਓ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਨਾਲ ਇਹਨਾਂ ਦੀਆਂ ਜਿਹੜੀਆਂ ਸੂਟ ਰਹਿਣਗੇ, ਆਲ ਓਵਰ ਸੂਟ ਰਹੂਗੀ, ਪੰਜ ਮੀਟਰ ਦੀ ਪ੍ਰੋਪਰ ਕੱਟ ਰਹੂਗੀ ਤੇ ਨਾਲ ਰਹਿਣਗੇ ਮਸਲੀਨ ਦੇ ਦੁਪੱਟੇ। ਆ ਲਓ ਜੀ, ਮਸਲੀਨ ਦੇ ਦੁਪੱਟੇ ਨੇ, ਬਹੁਤ ਸੋਹਣੇ, ਬਹੁਤ ਹੀ ਪਿਆਰੇ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਸੂਟ ਵੀ ਪਸੰਦ ਆ ਰਿਹਾ ਹਨਾ, ਫਟਾਫਟ ਲੈ ਕੇ ਸਕਰੀਨਸ਼ਾਟ ਕਰੀ ਚੱਲਿਓ। ਨੰਬਰ ਹੈਗਾ ਜੀ ਨੌਂ, ਨੌਂ ਨੰਬਰ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਇਹ ਹੈਗਾ ਲਾਈਟ ਜਿਹਾ blue shade, baby blue colour ਆਪਾਂ ਇਹਨੂੰ ਕਹਿ ਸਕਦੇ ਹਾਂ। ਚਾਰੇ ਦੇ ਚਾਰੇ ਕਲਰ ਬਹੁਤ ਹੀ ਸਰਦਾਰੀ ਜਿਹੇ ਇੰਗਲਿਸ਼ ਜਿਹੇ ਤੁਹਾਨੂੰ ਮਿਲਣਗੇ। ਆ ਲਓ, ਨੈਕਸਟ ਵਾਲਾ ਇਹਦੇ ਵਿੱਚ ਗ੍ਰੀਨ ਸ਼ੇਡ ਮਿਲੂ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਸ਼ੇਡ ਆ, ਵਿੱਚ ਗੋਲਡਨ ਆ ਰਹੀ ਆ ਤੇ ਵਿੱਚ ਹੀ ਗ੍ਰੀਨ ਦੀ ਚਮਕ ਆ ਰਹੀ ਆ। ਬਹੁਤ ਸੋਹਣਾ, ਜਿਵੇਂ ਮਰਜ਼ੀ ਪਾਰਟੀ ਵੀਅਰ, ਜਿੱਥੇ ਮਰਜ਼ੀ ਫੰਕਸ਼ਨ ਤੇ ਤੁਸੀਂ ਪਾ ਸਕਦੇ ਹੋ। ਨੰਬਰ ਹੈਗਾ ਦਸ, ਸੇਮ ਰਹੂਗਾ ਦੁਪੱਟਾ। ਨੈਕਸਟ ਤੁਹਾਨੂੰ ਮਿਲੂਗਾ ਜੀ ਸਕਿੰਨੀ ਜਿਹਾ ਸ਼ੇਡ ਆ ਇਹ ਵੀ, ਨਾਲ ਇਹਦੇ ਸੇਮ ਰਹੂਗਾ ਜੀ ਦੁਪੱਟਾ ਤੇ ਨੰਬਰ ਰਹੂਗਾ ਜੀ ਗਿਆਰਾਂ, ਗਿਆਰਾਂ ਨੰਬਰ ਸੂਟ ਰਹੂਗਾ। ਲਓ
ਆਹ ਵੀ ਕਲਰ ਸੋਹਣਾ ਨਾ।
ਹਮ ਆ ਵੀ ਕਲਰ ਸੋਹਣਾ। ਇਹਦੇ ਵਿੱਚ ਗ੍ਰੀਨ ਮੋਰ ਪੰਖੀਆ ਦੀ ਚਮਕ ਆ ਰਹੀ ਆ, ਮੋਰ ਪੰਖੀਆ ਜਾਂ ਫਲਾਵਰ ਚਮਕ ਦੇ ਰਿਹਾ ਇਹਦੇ ਵਿੱਚ ਕਲਰ ਦੀ, ਤੇ ਬਾਕੀ ਸਾਰਾ ਗੋਲਡਨ ਦੇ ਨਾਲ ਆ। ਮਤਲਬ ਕਿ ਇਸ ਤਰ੍ਹਾਂ ਲੱਗਦਾ ਜਿਵੇਂ ਨਾ ਪੇਂਟ ਹੋਇਆ ਹੁੰਦਾ ਵੀ। ਬਹੁਤ ਸੋਹਣਾ ਪੱਤਿਆਂ ਦੀ ਡਿਜ਼ਾਈਨਿੰਗ ਆ ਹਨਾ, ਡਿਜੀਟਲ ਜੀ ਹੋਈ ਹੋਈ, ਬਹੁਤ ਸੋਹਣਾ ਡਿਜ਼ਾਈਨ ਆ, ਸੁਪਰ ਆ। ਚਾਰੇ ਕਲਰ ਇਹਦੇ ਬਹੁਤ ਸੋਹਣੇ ਆਏ ਨੇ, ਨਾਲ ਸੇਮ ਵਿਸਕੋਸ ਮਸਲੀਨ ਦੇ ਆਏ ਨੇ ਦੁਪੱਟੇ ਤੇ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਤੇ ਲੈ ਕੇ ਆਏ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਇਹ ਵਾਲੇ ਸੂਟ ਦਾ ਨੰਬਰ ਹੋਊਗਾ ਜੀ ਬਾਰਾਂ, ਬਾਰਾਂ ਨੰਬਰ ਸੂਟ ਰਹੂਗਾ। ਜਿਹੜਾ ਵੀ ਸੂਟ ਤੁਹਾਨੂੰ ਆਊਗਾ ਪਸੰਦ, ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ WhatsApp ਦਾ, ਉਹਦੇ ਉੱਪਰ ਜਾ ਕੇ ਤੁਸੀਂ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਬੇਫਿਕਰ ਹੋ ਕੇ ਆਪਣੇ ਆਰਡਰ ਪਲੇਸ ਕਰ ਸਕਦੇ ਹੋ। ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।